ਲੈ ਸੱਜਣੋ, ਪਿੰਡ ਕਾਂਜਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਤੀਜਾ ਸੂਆ ਝੋਟੀ ਲੱਗਿਆ ਦਿਖਾਉਣਾ। ਘਰੇਲੂ ਸੱਜਣਾ ਕੋਲ ਖੜੀ ਆ, ਸੂਣ ਚ ਕੱਢਦੀ ਆ 5 ਤੋਂ 7 ਦਿਨ ਤੇ ਬਾਕੀ ਥੱਲੇ ਦੀ ਕੁਆਲਿਟੀ ਬਹੁਤ ਕਮਾਲ ਦੀ ਰੱਖਦੀ ਆ ਤੇ ਗੱਬਣ ਵੀ ਚੰਗੇ ਸੀਮਨ ਤੋਂ ਆ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਜਿਹੜਾ ਰੇਟ ਆ, ਰੇਟ ਸੱਜਣੋ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਡਿਟੇਲ ਬਾਈ ਹੋਰਾਂ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਹੈ ਜੀ?
ਵਧੀਆ ਜੀ।
ਚੜ੍ਹਦੀ ਕਲਾ। ਆ ਨਾਮ ਦੱਸ ਦਿਓ ਜੀ ਆਪਣਾ ਕੀ ਹੈ ਜੀ?
ਕਿਰਪਾ ਬਾਬੇ ਦੀ ਜੀ। ਨਾਮ ਅਵਤਾਰ ਸਿੰਘ ਤਾਰੀ।
ਤੇ ਆਪਣਾ ਵਪਾਰ ਦਾ ਕੰਮ ਤਾਂ ਨਹੀਂ ਜੀ? ਘਰ ਦੀ ਮੱਝ ਹੈ ਇਹ?
ਨਾ ਜੀ, ਆਪਣੇ ਦਾ ਘਰ ਦੀ ਮੱਝ ਹੈ ਜੀ।
ਠੀਕ ਹੈ। ਇੱਕ ਵਾਰੀ ਲੱਭੀ ਉਧਰ ਘੁਮਾ ਦੀ ਕੈਮਰਾ। ਪਸ਼ੂ ਬਾਈ ਕੋਲ ਕਾਫੀ ਗਿਣਤੀ 'ਚ ਰੱਖਿਆ। ਕਿੰਨੇ ਕੁ ਪਸ਼ੂ ਹੋਣਗੇ ਟੋਟਲ ਆਪਣੇ ਕੋਲ?
ਆਪਣੇ ਹੈਗੇ ਜੀ 15-16।
ਠੀਕ ਹੈ। ਦੁੱਧ ਦਾ ਕੰਮ ਹੀ ਕਰਦੇ ਹੋ?
ਹਾਂਜੀ ਹਾਂ।
ਹੁੰਦੀ ਹੈ ਬਚਤ ਕੋਈ?
ਹਾਂਜੀ ਹਾਂ, ਵਧੀਆ।
ਕਈ ਭਰਾ ਕਹਿੰਦੇ ਨੇ ਮੈਂ ਦੁੱਧ 'ਚ ਬਚਦੇ ਨਹੀਂ।
ਨਾ ਜੀ, ਆਪਾਂ ਤਾਂ ਕਿਰਪਾ ਬਾਬੇ ਨਾਨਕ ਦੀ ਜੀ।
ਠੀਕ ਹੈ ਗੱਲ। ਕੈਨੇਡਾ ਜਾਣ ਨਾਲ ਲੋਟ ਆ ਉਰੇ।
ਹਾਂਜੀ ਹਾਂ।
ਠੀਕ ਹੈ ਗੱਲ। ਇੱਥੇ ਹੀ ਕੈਨੇਡਾ ਬਾਈ ਕਹਿੰਦਾ ਜੇ ਕੰਮ ਕਰਨਾ ਹਨਾ, ਕੰਮ ਉਧਰ ਵੀ ਕਰਨਾ ਪੈਂਦਾ ਜਾ ਕੇ।
ਹਾਂਜੀ ਹਾਂ, ਸੰਤੁਸ਼ਟੀ ਹੈ ਜੀ ਆਪਾਂ ਨੂੰ ਤਾਂ ਇਸ ਕੰਮ ਤੋਂ।
ਠੀਕ ਹੈ ਗੱਲ। ਆ ਸੰਤੁਸ਼ਟੀ ਹੋਣੀ ਚਾਹੀਦੀ ਮੇਨ ਗੱਲ ਹੈ ਨਾ, ਪੈਸੇ ਤਾਂ ਨਾਲ ਕਿਸੇ ਦੇ ਜਾਂਦੇ ਨਹੀਂ।
ਹਾਂਜੀ ਹਾਂ, ਹਾਂਜੀ ਹਾਂ।
ਤੇ ਇਹਦਾ ਸੂਆ ਕਿਹੜਾ ਰਹੂਗਾ ਜੀ?
ਇਹਦਾ ਰੀਜਨਲ ਤੀਜਾ ਸੂਆ ਜੀ।
ਤੀਜਾ ਸੂਆ। ਇਹ ਗੱਬਣ ਕਿਹੜੇ ਸੀਮਨ ਤੋਂ ਬਾਈ?
ਹਾਂਜੀ ਹਾਂ। ਇਹ abimanyu ਸਾਹਨ ਤੋਂ ਜੀ।
abimanyu ਤੋਂ। ਇਹ ਇੱਥੋਂ ਮਾਰਦੀ ਲੱਭੀ ਕੈਮਰਾ, ABC ਵਾਲਿਆਂ ਦੇ abimanyu ਤੋਂ ਗੱਬਣ ਆ ਗਈ ਤੇ ਥੱਲੇ ਦੀ ਪੂਰੀ ਸਾਫ਼ ਰਹੂ।
ਹਾਂ, abimanyu ਦਾ ਹਾਂਜੀ।
ਦਿਨ ਬਾਈ ਕਿੰਨੇ ਕੱਢਦੀ ਆ ਇਹ?
ਦਿਨ ਇਹ ਇੱਕ ਹਫ਼ਤਾ ਕੱਢ ਜੂ ਜੀ ਅੰਦਾਜ਼ਾ।
ਲਗਭਗ।
ਹਾਂਜੀ, ਪੂਰੀ ਸਾਫ਼ ਹੈ ਜੀ।
ਚਵਾਈ ਦੀ ਕਿਵੇਂ ਆ? ਪੋਲੀ ਆ ਜਮਾ, ਛੱਡ ਲਾ ਸਿੱਟਾ ਟਾਇਟ ਫੈਟ, ਭਾਰ ਬੋਝ ਕੋਈ 100 ਦੀ 100 ਰਹੂਗੀ।
ਹਾਂਜੀ ਹਾਂ। ਨਾ ਜੀ ਨਾ, ਕੋਈ ਨਹੀਂ। ਨਾ ਜੀ, ਭੋਰਾ ਨਹੀਂ।
ਆ ਤੋੜ ਦੋ ਜੀ ਖੋਲ ਕੇ।
ਹਾਂਜੀ ਹਾਂ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸਿੰਗ ਓਰੀਜਨਲ ਰਹੂਗਾ ਬਿਲਕੁਲ ਤੇ ਥਣ ਵੀ ਕੱਲਾ ਕੱਲਾ ਲੱਗਿਆ ਤੇ ਕੱਦ ਵੀ ਝੋਟੀ ਦਾ ਚੰਗਾ ਆ ਗਿਆ। ਤੇ ਬਾਈ ਪੀਕ ਲੈਵਲ ਤੇ ਦੁੱਧ ਕਿੰਨਾ ਦਿੱਤਾ ਦੂਜੇ ਸੂਏ ਨੇ?
12 ਕਿਲੋ ਦਿੱਤਾ ਵੀਰੇ।
ਪੂਰਾ 12। ਆ ਇੱਥੋਂ ਘੁਮਾ ਲਓ ਜੀ।
ਹਾਂਜੀ ਹਾਂ।
ਵੱਧ ਸਕਦੀ ਹੈ ਇਸ ਵਾਰੀ।
ਵੱਧ ਸਕਦੇ ਆ ਜੀ, ਜੇ ਕੋਈ ਮੇਰਾ ਭਰਾ ਵਧੀਆ ਸੇਵਾ ਕਰੂ, ਜਿੰਨੀ ਕੁ ਆਪਣੀ ਸੇਵਾ ਦੀ ਆਪਣੇ ਤਾਂ ਜਾਣੀ ਵਧੀਆ 12 ਕਿਲੋ ਦੁੱਧ ਦਿੱਤਾ ਜਾਣੀ ਹੈਂ।
ਠੀਕ ਹੈ, ਠੀਕ ਹੈ ਗੱਲ। ਅੱਗੇ ਅੱਗੇ ਕਹਿ ਲਈਏ ਬਾਈ ਕੇਅਰ ਤੇ ਡਿਪੈਂਡ ਰਹੂਗਾ ਨਾ, ਅੱਗੇ ਕੇਅਰ ਤੇ ਡਿਪੈਂਡ ਰਹੂਗਾ।
ਹਾਂਜੀ ਹਾਂ।
ਤੇ ਚਵਾਈ ਦੀ 100 ਦੀ 100 ਰਹੂ ਜੀ।
ਹਾਂਜੀ ਹਾਂ।
ਜੇ ਕੋਈ ਗੱਬਣ ਲੈ ਕੇ ਜਾਂਦਾ ਗਾਰੰਟੀ ਦੇ ਦਾਂਗੇ ਥਣਾਂ ਦੀ ਆਪਾਂ।
ਹਾਂਜੀ।
ਸਰਲੇ ਛਿੱਟੇ ਟੈਟ ਫੈਟ ਦੀ। ਆ ਗਾਂਹ ਤੋਂ ਫੜ ਲਓ ਥੋੜਾ, ਉੱਥੋਂ ਛੱਡ ਦਿਓ, ਇਹ ਇੱਥੋਂ ਲੈ ਚੱਲੋ। ਆ ਲੈ ਚਲੋ, ਲੈ ਚਲੋ ਗਾਂਹ ਨੂੰ। ਭਾਰ ਬੋਝ ਤੋਂ ਲਾ ਕੇ ਬਾਈ ਕਹਿੰਦਾ ਥਣ ਵੱਧ ਘੱਟ ਦੀ, ਸ਼ਰਲੇ ਛਿੱਟੇ ਦੀ ਉਹ ਮੰਨ ਲਓ ਗਾਰੰਟੀ ਰਹੂਗੀ 100 ਦੀ 100 ਹਰੇਕ ਪੱਖ ਤੋਂ। ਕੇਰਾਂ ਹੋਰ ਘੁਮਾ ਦਿਓ ਜੀ। ਤੇ ਥਣ ਦਾ ਜਿਹੜਾ ਸਾਈਜ਼ ਆ, ਸਾਈਜ਼ ਬੜਾ ਕਮਾਲ ਦਾ ਲੱਗਿਆ ਇਹਨੂੰ, ਮੁੱਠੀ ਵਾਲਾ ਥਣ ਆ। ਤੇ ਬਾਈ ਕਹਿੰਦਾ ਬਿਲਕੁਲ ਪੋਲੀ ਚਵਾਈ ਰਹੂਗੀ, ਉਹ ਚੀਜ਼ ਦੀ ਗਾਰੰਟੀ ਰਹੂਗੀ ਭਾਰ ਬੋਝ ਦੀ। abimanyu ਤੋਂ ਆ ਗਈ ਗੱਬਣ। ਤੇ ਦੁੱਧ ਬਾਈ ਕਿੰਨਾ ਕੁ ਲੰਮਾ ਸਮਾਂ ਦਿੰਦੀ ਆ
ਦੁੱਧ ਇਹ
ਗੱਬਣ ਹੋਣ ਤੋਂ ਬਾਅਦ ਕਹਿ ਲਈਏ ਲਾਸਟ ਤੇ ਜਾ ਕੇ?
6 ਮਹੀਨਿਆਂ ਤੱਕ ਦਿੰਦੀ ਆ ਬਾਈ।
ਠੀਕ ਆ ਗੱਲ ਆ,
ਹਾਂ, ਐਵੇਂ ਤੁਹਾਨੂੰ ਕਹਦੇ 8 ਤੱਕ ਕੀ ਫਾਇਦਾ ਹੈ।
ਠੀਕ ਆ ਗੱਲ।
ਹੂੰ।
ਤੇ ਪੀਕ ਲੈਵਲ ਟਿਕਾ ਕੇ ਰੱਖਦੀ ਏ।
ਹਾਂ ਜੀ।
ਆ ਲੈ ਚਲੋ, ਲੈ ਚਲੋ, ਅੰਦਰਲੇ ਬੰਨੇ ਲੈ ਚਲੋ ਬਾਈ। ਥੋੜਾ ਜਿਹਾ ਡਰਦੇ ਜ਼ਰੂਰ ਨੇ ਪਸ਼ੂ ਕਿਉਂਕਿ ਘਰੇਲੂ ਆ, ਕਈ ਵਾਰੀ ਬਾਹਰ ਬੂਰ ਬਾਈ ਵਰਗੇ ਨੇ ਕੱਢੇ ਨਹੀਂ।
ਹੂੰ।
ਤੇ ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ 100 ਦੀ 100। ਲੱਭੀ ਹਰੇਕ ਪੱਖ ਤੋਂ ਚੈੱਕ ਕਰਾ ਦੀ, ਬਾਡੀ ਤੋਂ ਲਾ ਕੇ, ਥਣ ਲੇਵੇ ਤੋਂ ਲਾ ਕੇ। ਤੇ ਉਹ ਪਰਲੀ ਛਾਂਪ ਹਲਕੀ ਬੈਠੀ ਵੀ ਹੈ ਇਹਦੀ ਬਾਈ, ਪਰਲੇ ਬੰਨੇ ਵਾਲੀ ਆ।
ਹਾਂਜੀ ਹਾਂਜੀ ਹਾਂ।
ਕਈ ਵਾਰੀ ਮੈਂ ਕੋਈ ਭਰਾ ਕਿਤੇ ਨੇੜ ਆ ਕੇ ਕਹੂਗਾ ਨਾ ਵੀ ਦੱਸਿਆ ਨਹੀਂ ਆਪਾਂ ਨੂੰ ਕਿਸੇ ਵੀ ਪੱਖ ਤੋਂ।
ਨਹੀਂ ਦੱਸ ਹਾਂ, ਤੁਹਾਨੂੰ ਸੱਚ ਦੱਸਣਾ ਜ਼ਰੂਰੀ ਹੈ।
ਅੱਜ ਕਿੰਨੇ ਦਿਨ ਕੱਢ ਦੂ ਜਮੀ?
ਹਫ਼ਤਾ ਤਾਂ ਤਕਰੀਬਨ ਕੱਢ ਜੂ ਜੀ।
ਇੱਕ ਹਫ਼ਤਾ।
ਹਾਂਜੀ,
ਸੋਹਣੀ ਬਣੂ ਥੱਲਿਓਂ ਜਦੋਂ ਕਹਿ ਲਈਏ ਮੌਕੇ ਤੇ ਤਿਆਰੀ ਕਰਦੀ ਆ।
ਪੂਰੀ ਵਧੀਆ ਜੀ।
ਤੇ ਇਹਦਾ ਰੇਟ ਕੀ ਰਹਿਣਾ ਜੀ?
ਰੇਟ 1,35,000 ਲੈਣ ਦੇਣ।
ਇੱਥੇ ਰੋਕ ਲਓ, ਇਹ ਇੱਥੋਂ ਕਰਾ ਦੀ ਲੱਭੀ ਚੈੱਕ। ਉਦਾਂ ਸੁਭਾਅ ਦੀ ਠੰਡੀ ਆ, ਥੋੜਾ ਜਿਹਾ ਮੈਂ ਕਹੂੰਗਾ ਵੀ ਸਾਡੇ ਤੋਂ ਜ਼ਰੂਰ ਡਰ ਸਕਦੀ ਆ, ਪਰ ਉਦਾਂ ਠੰਡੀ ਸੀਲ ਆ, ਚਗਾਲਾ ਕਰੀ ਜਾਂਦੀ ਆ। ਕੱਦ ਵੀ ਤੇ ਸਿੰਗ ਤੋਂ ਲਾ ਕੇ, ਲੰਬਾਈ ਤੋਂ ਲਾ ਕੇ ਤੇ ਚੌੜਾਈ ਤੋਂ ਲਾ ਕੇ। ਖਾਸ ਗੱਲ ਇਹਦੀ ਥੱਲਿਓਂ ਆ ਵੀ ਬਿਲਕੁਲ ਸਾਫ਼ ਆ ਗਈ। ਇਹ ਬਾਈ ਕਹਿੰਦਾ 1 ਲੱਖ ਤੇ 35 ਦੀ ਦੇ ਦਾਂਗੇ, ਛੋਟ ਛੂਟ ਕਰ ਦੇਂਗੇ ਜੀ।
ਮਾਣ ਤਾਣੇ ਹੋਊ ਬਾਈ।
ਠੀਕ ਹੈ ਗੱਲ ਆ, ਥੋੜਾ ਬੜਾ ਕਰ ਦਾਂਗੇ।
ਹਾਂ ਹਾਂਜੀ ਹਾਂ।
ਤੇ ਸੱਜਣੋ, ਬਾਈ ਦਾ ਜਿਹੜਾ ਨੰਬਰ ਆ 94638 48127 ਨੰਬਰ ਆ ਗਿਆ ਤੇ ਬਾਕੀ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਾਓ। ਪਿੰਡ ਕਾਂਜਲਾ, ਤਹਿਸੀਲ Dhuri ਤੇ ਜ਼ਿਲ੍ਹਾ ਸੰਗਰੂਰ ਰਹੂਗਾ।
ਨੇੜੇ SBI bank.
ਧੰਨਵਾਦ ਜੀ।